ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਖਾਣਿਆਂ ਦਾ ਰਾਇਤਾ ਜਾਂ ਮਖਾਣਿਆਂ ਦੀ ਰੈਸਪੀ ਬਣਾਵਾਂਗੇ। ਇਸ ਨੂੰ ਆਪਾਂ ਆਮ ਰਾਇਤੇ ਨਾਲੋਂ ਥੋੜ੍ਹਾ ਵੱਖਰਾ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਰਾਇਤਾ ਕਿਵੇਂ ਬਣਦਾ ਹੈ। ਇਸ ਦੇ ਲਈ ਆਪਾਂ ਪੈਨ ਦੇ ਵਿੱਚ ਇੱਕ ਕੌਲੀ ਮਖਾਣਿਆਂ ਨੂੰ ਡਰਾਈ ਰੋਸਟ ਕਰ ਲਵਾਂਗੇ। ਇਹ ਮਖਾਣਿਆਂ ਦਾ ਬਹੁਤ ਹੀ ਟੇਸਟੀ ਰਾਇਤਾ ਬਣ ਕੇ ਤਿਆਰ ਹੋਏਗਾ। ਇਹ ਮਖਾਣਿਆਂ ਦਾ ਚਟਪਟਾ ਜਿਹਾ ਰਾਇਤਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਆਪਾਂ ਇਸ ਨੂੰ ਰੋਟੀ ਦੇ ਨਾਲ ਜਾਂ ਵੈਸੇ ਵੀ ਖਾ ਸਕਦੇ ਹਾਂ। ਮਖਾਣਿਆਂ ਨੂੰ ਕ੍ਰਿਸਪੀ ਹੋਣ ਤੱਕ ਡਰਾਈ ਰੋਸਟ ਕਰ ਲਵਾਂਗੇ। ਹੁਣ ਆਪਾਂ ਵੇਖ ਲੈਂਦੇ ਹਾਂ, ਮਖਾਣੇ ਕ੍ਰਿਸਪੀ ਹੋ ਚੁੱਕੇ ਨੇ। ਮਖਾਣੇ ਕ੍ਰਿਸਪੀ ਹੋ ਕੇ ਟੁੱਟਣ ਲੱਗ ਗਏ ਨੇ। ਹੁਣ ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਹੋਰ ਇਸੇ ਤਰੀਕੇ ਨਾਲ ਹੀ ਡਰਾਈ ਰੋਸਟ ਕਰ ਲਵਾਂਗੇ। ਹੁਣ ਆਪਾਂ ਇਹ ਮਖਾਣਿਆਂ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਮਖਾਨਿਆਂ ਨੂੰ ਡਰਾਈ ਰੋਸਟ ਕਰ ਲਿਆ ਹੈ। ਇਸ ਦੇ ਲਈ ਆਪਾਂ ਨੂੰ ਜੀਰੇ ਦੀ ਵੀ ਜ਼ਰੂਰਤ ਪਏਗੀ। ਆਪਾਂ ਜੀਰੇ ਨੂੰ ਵੀ ਥੋੜ੍ਹਾ ਜਿਹਾ ਜੀਰੇ ਨੂੰ ਵੀ ਭੁੰਨ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਮਖਾਣਿਆਂ ਦੀ ਬਹੁਤ ਹੀ ਈਜ਼ੀ ਰੈਸਪੀ ਹੈ। ਹੁਣ ਆਪਾਂ ਜੀਰੇ ਨੂੰ ਭੁੰਨ ਲਿਆ ਹੈ, ਇਸ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਰਾਇਤਾ ਜਾਂ ਮਖਾਣਿਆਂ ਦੀ ਰੈਸਪੀ ਬਣਾਵਾਂਗੇ। ਉਸ ਦੇ ਲਈ ਆਪਾਂ ਇੱਕ ਕੌਲੀ ਦਹੀਂ ਲਿਆ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇੱਕ ਚਮਚ ਚੀਨੀ ਪਾਵਾਂਗੇ। ਆਪਾਂ ਜਿੰਨਾ ਕੁ ਮਿੱਠਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਇਸ ਦੇ ਵਿੱਚ ਚੀਨੀ ਪਾ ਲਵਾਂਗੇ।
ਹੁਣ ਆਪਾਂ ਇਸ ਨੂੰ ਵਿਸਕ ਕਰ ਲਵਾਂਗੇ ਤਾਂ ਕਿ ਦਹੀਂ ਇੱਕਸਾਰ ਹੋ ਜਾਵੇ। ਚੰਗੀ ਤਰ੍ਹਾਂ ਇਸ ਨੂੰ ਵਿਸਕ ਕਰ ਲਵਾਂਗੇ। ਹੁਣ ਦਹੀਂ ਇੱਕਸਾਰ ਹੋ ਚੁੱਕਿਆ ਹੈ। ਹੁਣ ਆਪਾਂ ਦਹੀਂ ਦੇ ਵਿੱਚ ਰੋਸਟ ਕੀਤੇ ਹੋਏ ਮਖਾਣੇ ਪਾਵਾਂਗੇ। ਤੇ ਮਖਾਣਿਆਂ ਨੂੰ ਆਪਾਂ ਹਲਕਾ ਹਲਕਾ ਵਿਸਕਰ ਦੇ ਨਾਲ ਦਹੀਂ ਦੇ ਵਿੱਚ ਇਸ ਨੂੰ ਸੈੱਟ ਕਰ ਲਵਾਂਗੇ ਤਾਂ ਕਿ ਇਹ ਨੀਚੇ ਚਲੇ ਜਾਣ। ਤੁਹਾਨੂੰ ਪਤਾ ਹੀ ਹੈ ਜੀ ਮਖਾਣਿਆਂ ਦੇ ਕਿੰਨੇ ਫਾਇਦੇ ਨੇ। ਅੱਜ ਆਪਾਂ ਇਸ ਦਾ ਰਾਇਤਾ ਬਣਾਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਥੇ ਮੈਂ ਸਾਰੀਆਂ ਚੀਜ਼ਾਂ, ਸਾਰੇ ਮਸਾਲੇ ਦਹੀਂ ਦੇ ਹਿਸਾਬ ਨਾਲ ਪਾਏ ਨੇ। ਥੋੜ੍ਹਾ ਜਿਹਾ ਬਲੈਕ ਪੇਪਰ ਪਾਵਾਂਗੇ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ। ਇਸ ਦੇ ਵਿੱਚ ਆਪਾਂ ਇਹ ਸਾਰੇ ਮਸਾਲੇ ਪਾਵਾਂਗੇ। ਇਹ ਰਾਇਤਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਹੈਲਦੀ ਵੀ ਹੈ। ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਨਹੀਂ ਪਾਵਾਂਗੇ, ਚਟਨੀ ਪਾਵਾਂਗੇ ਹਰੀਆਂ ਮਿਰਚਾਂ ਵਾਲੀ ਤੇ ਪੁਦੀਨੇ ਵਾਲੀ। ਜੇਕਰ ਆਪਣੇ ਕੋਲ ਇਹ ਚਟਨੀ ਨਾ ਹੋਵੇ ਜਾਂ ਆਪਾਂ ਇਹ ਚਟਨੀ ਨਾ ਪਾਉਣੀ ਹੋਵੇ ਤਾਂ ਆਪਾਂ ਇਸ ਦੀ ਜਗ੍ਹਾ ਤੇ ਹਰੀਆਂ ਮਿਰਚਾਂ ਵੀ ਪਾ ਸਕਦੇ ਹਾਂ ਕੱਟ ਕੇ। ਸਾਰੇ ਮਸਾਲਿਆਂ ਨੂੰ ਰਾਇਤੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਰਾਇਤੇ ਨੂੰ ਆਪਾਂ ਰੋਟੀ ਦੇ ਨਾਲ ਖਾਵਾਂਗੇ ਜਾਂ ਵੈਸੇ ਵੀ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗਾ।
ਹੁਣ ਰਾਇਤਾ ਬਣ ਕੇ ਤਿਆਰ ਹੈ, ਇਸ ਨੂੰ ਸਰਵ ਕਰ ਲਵਾਂਗੇ। ਰਾਇਤੇ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇਹ ਹੈਲਦੀ ਰਾਇਤਾ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਰਾਇਤੇ ਦੇ ਉੱਪਰ ਕੁਝ ਮਸਾਲੇ ਪਾ ਕੇ ਇਸ ਨੂੰ ਸਰਵ ਕਰਾਂਗੇ। ਥੋੜ੍ਹਾ ਜਿਹਾ ਭੁੰਨਿਆ ਜੀਰਾ ਪਾਊਡਰ ਪਾਵਾਂਗੇ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਵਾਂਗੇ, ਭੁੰਨਿਆ ਹੋਇਆ ਸਾਬਤ ਜੀਰਾ ਪਾਵਾਂਗੇ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਕੇ। ਉੱਪਰੋਂ ਥੋੜ੍ਹਾ ਜਿਹਾ ਦਹੀਂ ਭੱਲੇ ਵਾਲਾ ਮਸਾਲਾ ਪਾਵਾਂਗੇ ਤੇ ਰਾਇਤਾ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।